ਦੈਨਿਕ ਸਵੇਰਾ ਦੇਖ ਰਹੇ ਹੋ ਤੁਸੀਂ, ਤਾਂ ਮੈਂ ਮਸੰਦੀਪਾਲ। ਬਾਲੀਵੁੱਡ ਦੇ ਵੱਡੇ ਸਿਤਾਰੇ Dharmendra ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਨੇ। ਇਸ ਵੇਲੇ ਅਸੀਂ ਸਾਹਨੇਵਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਾਫੀ ਲੰਬਾ ਸਮਾਂ ਉਹਨਾਂ ਦੇ ਵੱਲੋਂ ਬਤੀਤ ਕੀਤਾ ਗਿਆ ਤੇ ਇੱਕ ਹਲਵਾਈ ਦੀ ਦੁਕਾਨ ਹੈ ਜਿੱਥੇ ਉਹ ਅਕਸਰ ਮਿਠਾਈ ਲੈ ਕੇ ਜਾਂਦੇ ਹੁੰਦੇ ਸੀ। ਤਾਂ ਜਦੋਂ ਵੱਡੇ ਅਦਾਕਾਰ ਬਣ ਜਾਂਦੇ ਨੇ, ਮੁੰਬਈ ਚਲ ਜਾਂਦੇ ਨੇ, ਤਾਂ ਉਸ ਤੋਂ ਬਾਅਦ ਵੀ ਇਸ ਦੁਕਾਨ ਦੇ ਨਾਲ ਔਰ ਇਸ ਪਿੰਡ ਦੇ ਨਾਲ ਜੁੜੇ ਰਹਿੰਦੇ ਨੇ, ਸਾਹਨੇਵਾਲ ਦੇ ਨਾਲ, ਕਿਉਂਕਿ ਅਕਸਰ ਹੀ ਉਹਨਾਂ ਦੇ ਵੱਲੋਂ ਹਰ ਸਾਲ ਮਠਿਆਈ ਹੈ ਜਿਹੜੀ ਕਿ ਆਪਣੇ ਲਈ ਉਹ ਇਸੇ ਹੀ ਦੁਕਾਨ ਤੋਂ ਮੰਗਵਾਈ ਜਾਂਦੀ ਸੀ। ਔਰ ਜੇਕਰ ਗੱਲ ਕਰੀਏ ਸਨੀ ਦਿਓਲ ਦੇ ਬੇਟੇ ਦੇ ਵਿਆਹ ਦੀ ਮਠਿਆਈ ਦੀ, ਤਾਂ ਉਹ ਵੀ ਇਸੇ ਦੁਕਾਨ ਤੋਂ ਹੀ ਮੰਗਵਾਈ ਗਈ ਸੀ। ਤਾਂ ਦੁਕਾਨਦਾਰ ਦੇ ਮਾਲਕ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ?
ਮੇਰਾ ਨਵੀ ਹੈ ਜੀ ਨਾਮ।
ਨਵੀ ਜੀ, ਕਿੰਨੀਆਂ ਕੁ ਯਾਦਾਂ ਜੁੜੀਆਂ ਹੋਈਆਂ Dharmendra ਦੀਆਂ ਤੁਹਾਡੀ ਦੁਕਾਨ ਦੇ ਨਾਲ?
ਔਰ ਉਹ ਸਾਰਾ ਕੁਝ ਉਹਨਾਂ ਨੂੰ ਉਰੇ ਦਾ ਬਹੁਤ ਪਸੰਦ ਸੀਗਾ ਜੀ, ਕਾਫੀ ਯਾਦਾਂ ਨੇ, ਆਉਂਦੇ ਰਹਿੰਦੇ ਸੀਗੇ ਉਰੇ ਜੀ। ਅਤੇ ਜ਼ਿਆਦਾ ਤਾਂ ਚਲੋ ਮੈਂ ਤਾਂ ਹੁਣ ਤੋਂ ਹੀ ਬੈਠਣ ਲੱਗਿਆ ਸ਼ੋਪ 'ਤੇ, ਫਾਦਰ ਸਾਹਿਬ ਹੁਣੇ ਜ਼ਿਆਦਾ ਬਹਿੰਦੇ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ।
ਤੇ ਤੁਹਾਡੇ ਫਾਦਰ ਸਾਹਿਬ ਦੱਸਦੇ ਸੀਗੇ ਵੀ ਕਿੱਦਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ Dharmendra ਉਹਨਾਂ ਦੇ ਨਾਲ, ਕਦੋਂ ਕਦੋਂ ਇੱਥੇ ਮਠਿਆਈ ਲੈਣ ਆਉਂਦੇ ਹੁੰਦੇ ਸੀ ਜਾਂ ਹਰ ਸਾਲ ਕਿਹੜੀ ਕਿਹੜੀ ਮਠਿਆਈ ਮੰਗਵਾਉਂਦੇ ਹੁੰਦੇ ਸੀਗੇ?
ਹਰ ਸਾਲ ਤਾਂ ਜੀ ਆਪਣਾ ਗਾਜਰ ਪਾਕ ਆ, ਉਹਨਾਂ ਨੂੰ ਬਹੁਤ ਪਸੰਦ ਸੀਗਾ ਅਤੇ ਉਹ ਹਰ ਸਾਲ ਜਾਂਦਾ ਉਹਨਾਂ ਵਾਸਤੇ। ਅਤੇ ਬਾਕੀ ਜਦੋਂ ਵੀ ਉਹਨਾਂ ਦਾ ਕੋਈ ਫੈਨ ਉੱਧਰ ਜਾਂਦਾ ਵਾ, ਉਹਨਾਂ ਵਾਸਤੇ ਜ਼ਰੂਰ ਲੈ ਕੇ ਜਾਂਦਾ ਅਤੇ ਫਿਰ ਜਾ ਕੇ ਸਾਡੀ ਉਹਨਾਂ ਨਾਲ ਗੱਲ ਵੀ ਹੁੰਦੀ ਆ, ਬਹੁਤ ਤਾਰੀਫ ਕਰਦੇ ਆ, ਕਹਿੰਦੇ ਆ ਵੀ ਉਹੀ ਪੁਰਾਣਾ ਟੇਸਟ ਆ।
ਅੱਛਾ, ਜਾਣੀ ਕਿ ਉਹਨਾਂ ਦੇ ਫੈਨ ਵੀ ਜੋ ਇੱਥੋਂ ਮਿਲਣ ਜਾਂਦੇ ਸੀ ਪੰਜਾਬ ਦੇ ਵਿੱਚੋਂ ਦੀ, ਤਾਂ ਤੁਹਾਡੇ ਕੋਲੋਂ ਹੀ ਗਾਜਰ ਪਾਕ ਲੈ ਕੇ ਜਾਂਦੇ ਸੀ?
ਹਾਂਜੀ, ਸਾਡੇ ਤੋਂ ਹੀ ਉਹ ਮਤਲਬ ਉਹਨਾਂ ਵਾਸਤੇ ਲੈ ਕੇ ਜਾਂਦੇ ਸੀ।
ਅੱਛਾ, ਸਨੀ ਦਿਓਲ ਦੇ ਬੇਟੇ ਦੇ ਵਿਆਹ ਦੀ ਵੀ ਜਿਹੜੀ ਮਠਿਆਈ ਹੈ ਕਹਿੰਦੇ ਤੁਹਾਡੀ ਦੁਕਾਨ ਤੋਂ ਗਈ ਹੈ, ਉਦੋਂ ਕੀ ਮਠਿਆਈ ਗਈ ਸੀਗੀ?
ਉਦੋਂ ਭਾਜੀ ਆ ਥੋੜ੍ਹਾ ਟਾਈਮ ਪਹਿਲਾਂ ਹੀ ਉਹਨਾਂ ਦੇ ਬੇਟੇ ਦੀ ਮੈਰਿਜ ਹੋਈ ਆ, ਉਦੋਂ ਗਾਜਰ ਪਾਕ ਨਹੀਂ ਬਣਦਾ ਸੀਗਾ, ਉਦੋਂ ਆਪਣੀ ਖੋਏ ਵਾਲੀ ਬਰਫੀ ਆ, ਉਹ ਉਹਨਾਂ ਨੇ ਮੰਗਵਾਈ ਸੀਗੀ ਆਪਣੇ ਸਪੈਸ਼ਲ ਗੈਸਟਾਂ ਨੂੰ ਦੇਣ ਵਾਸਤੇ। ਹਾਂਜੀ।
ਅੱਛਾ, ਤੁਹਾਨੂੰ ਜਦੋਂ ਪਤਾ ਲੱਗਿਆ ਵੀ Dharmendra ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਕਿਵੇਂ ਦਾ ਤੁਹਾਨੂੰ ਮਹਿਸੂਸ ਹੋਇਆ? ਜਾਂ ਫਿਰ ਹਲਕਾ ਸਾਹਨੇਵਾਲ ਦੀ ਗੱਲ ਕਰੀਏ, ਸਾਹਨੇਵਾਲ ਦੇ ਲੋਕ ਕਾਫੀ ਜ਼ਿਆਦਾ ਅਟੈਚ, ਕਿਉਂਕਿ ਅਕਸਰ ਉਹ ਆਉਂਦੇ ਰਹਿੰਦੇ ਸੀਗੇ ਇੱਥੇ, ਲੋਕਾਂ ਨਾਲ ਵੀ ਮਿਲਦੇ ਸੀ, ਤਾਂ ਮਨ ਦੇ ਵਿੱਚ ਕੀ ਮਹਿਸੂਸ ਹੋਇਆ?
ਦੇਖੋ, ਆਹ 10 ਕੁ ਦਿਨਾਂ ਤੋਂ ਤਾਂ ਜੀ ਆਹੀ ਗੱਲ ਉੱਡ ਰਹੀ ਸੀ ਵੀ ਕਾਫੀ ਬਿਮਾਰ ਨੇ। ਅੱਜ ਚਲੋ ਪਤਾ ਲੱਗਿਆ ਤਾਂ ਜੀ ਬਹੁਤ ਦੁੱਖ ਹੋ ਰਿਹਾ ਵਾ ਹੈ ਨਾ, ਅਤੇ ਬਸ ਕੁਛ ਕਹਿ ਨਹੀਂ ਸਕਦਾ ਮੈਂ ਵੀ ਕਾਫੀ ਮਨ ਉਦਾਸ ਆ।
ਤੁਹਾਡੇ ਫਾਦਰ ਸਾਹਿਬ ਨਾਲ ਗੱਲ ਹੋਈ ਹੈ, ਉਹ ਕਿੱਥੇ ਨੇ, ਉਹ ਇਸ ਵੇਲੇ ਕੀ ਮਹਿਸੂਸ ਕਰ ਰਹੇ ਨੇ?
ਉਹ ਦੇਖੋ ਜੀ, ਇਸ ਟਾਈਮ ਥੋੜ੍ਹਾ ਜਿਹਾ ਬਾਹਰ ਨੇ, ਉਹਨਾਂ ਨੂੰ ਹਜੇ ਸ਼ਾਇਦ ਨਹੀਂ ਪਤਾ ਹੋਣਾ। ਉਹਨਾਂ ਨੂੰ ਵੀ ਕਾਫੀ ਮਤਲਬ ਕਹਿ ਲਓ ਕਲੋਜ਼ ਸੀਗੇ, ਉਹਨਾਂ ਨਾਲ ਤਾਂ ਗੱਲ ਵੀ ਹੁੰਦੀ ਰਹਿੰਦੀ ਸੀਗੀ।
ਤੇ ਤੁਹਾਡੀ ਵੀ ਕਦੀ ਗੱਲ ਹੋਈ ਸੀ Dharmendra ਉਹਨਾਂ ਨਾਲ?
ਨਹੀਂ, ਮੇਰੀ ਨਹੀਂ ਕਦੇ ਹੋਈ, ਮੇਰੇ ਦੂਸਰੇ ਬ੍ਰਦਰ ਦੀ ਗੱਲ ਹੋਈ ਆ, ਤਾਇਆ ਜੀ ਦੀ ਗੱਲ ਹੋਈ ਆ, ਉਹਨਾਂ ਨਾਲ ਅਕਸਰ ਮਤਲਬ ਗੱਲ ਹੁੰਦੀ ਰਹਿੰਦੀ ਸੀ।
ਤਾਂ ਬਿਲਕੁਲ ਇਹ ਉਹ ਹਲਵਾਈ ਦੀ ਦੁਕਾਨ ਹੈ ਜਿਸ ਦੇ ਨਾਲ ਯਾਦਾਂ ਜਿਹੜੀਆਂ ਨੇ ਜੁੜੀਆਂ ਹੋਈਆਂ ਨੇ। ਤਾਂ ਇਸੇ ਹੀ ਦੁਕਾਨ ਦੇ ਉੱਤੇ ਉਹਨਾਂ ਦੇ ਵੱਲੋਂ ਮਿਠਾਈ ਜਿਹੜੀ ਉਹ ਖਰੀਦੀ ਜਾਂਦੀ ਸੀ। ਤਾਂ ਗਾਜਰ ਪਾਕ ਕਹਿ ਰਹੇ ਨੇ ਕਿ ਕਾਫੀ ਫੇਵਰੇਟ ਸੀਗਾ ਉਹਨਾਂ ਦਾ ਔਰ ਹਰ ਸਾਲ ਇੱਥੋਂ ਹੀ ਗਾਜਰ ਪਾਕ ਲੈ ਕੇ ਜਾਂਦੇ ਸੀਗੇ। ਔਰ ਜਦੋਂ ਸਨੀ ਦਿਓਲ ਦੇ ਬੇਟੇ ਦਾ ਵਿਆਹ ਸੀਗਾ ਤਾਂ ਉਸ ਵੇਲੇ ਵੀ ਸਪੈਸ਼ਲ ਜਿਹੜੇ ਗੈਸਟ ਸੀਗੇ, ਜਿਨ੍ਹਾਂ ਨੂੰ ਬਰਫੀ ਦੇਣੀ ਸੀਗੀ, ਉਹ ਇਸੇ ਹੀ ਦੁਕਾਨ ਦੇ ਉੱਤੋਂ ਜਿਹੜੀ ਬਰਫੀ ਹੈ ਉਹ ਤਿਆਰ ਕੀਤੀ ਜਾਂਦੀ ਸੀਗੀ ਔਰ ਇਸੇ ਹੀ ਜਗ੍ਹਾ ਤੋਂ ਉਹਨਾਂ ਦੇ ਵੱਲੋਂ ਇਹ ਜਿਹੜੀ ਬਰਫੀ ਹੈ ਉਹ ਮੰਗਵਾਈ ਗਈ ਸੀ। ਤਾਂ ਕਾਫੀ ਯਾਦਾਂ ਜਿਹੜੀਆਂ ਨੇ ਉਹ ਜੁੜੀਆਂ ਹੋਈਆਂ ਨੇ। ਤਾਂ ਗਾਜਰ ਪਾਕ ਹਜੇ ਵੀ ਤਿਆਰ ਹੋ ਰਿਹਾ। ਇੱਕ ਪਾਸੇ ਬਰਫੀ ਤਿਆਰ ਹੋ ਰਹੀ ਜਿਹੜੀ ਉਹਨਾਂ ਨੂੰ ਪਸੰਦ ਸੀ ਔਰ ਦੂਜੇ ਪਾਸੇ ਉਹੀ ਇਹ ਗਾਜਰ ਪਾਕ ਵਾ ਜਿਹੜਾ ਗਾਜਰ ਪਾਕ ਹਰ ਸਾਲ Dharmendra ਜੀ ਦੇ ਵੱਲੋਂ ਇੱਥੋਂ ਸਾਹਨੇਵਾਲ ਤੋਂ ਸਪੈਸ਼ਲ ਮੁੰਬਈ ਹੈ ਜਿਹੜਾ ਕਿ ਮੰਗਾਇਆ ਜਾਂਦਾ ਸੀ। ਔਰ ਜਿਹੜੇ ਗੈਸਟ ਸੀਗੇ ਉਹਨਾਂ ਨੂੰ ਮਿਲਣ ਦੇ ਲਈ ਜਾਂਦੇ ਸੀ ਤਾਂ ਉਹਨਾਂ ਨੂੰ ਵੀ ਪਤਾ ਸੀ ਕਿ Dharmendra ਨੂੰ ਇਸੇ ਦੁਕਾਨ ਦਾ ਗਾਜਰ ਪਾਕ ਪਸੰਦ ਆ ਔਰ ਇਸੇ ਹੀ ਦੁਕਾਨ ਤੋਂ ਗਾਜਰ ਪਾਕ ਲੈ ਕੇ ਉਹਨਾਂ ਨੂੰ ਜਦੋਂ ਦੇਣ ਜਾਂਦੇ ਸੀ ਤਾਂ ਲੋਕ ਉਹਨਾਂ ਦੀ ਗੱਲ ਹੈ ਜਿਹੜੀ ਉਹ ਵੀ ਕਰੋ। ਹਾਂਜੀ।
हाँ, Dharmendra जी को यहीं से गाजर पाक जाता था, यही साहनेवाल है।
आपने भी पैक करवा के दिए कभी उनको भेजने के लिए?
यहाँ पे भेजे हैं, बाबूजी भेजते थे, हम यहाँ पे काम करते हैं जी, हमने नहीं, बाबू ने भेजा है।
ਤਾਂ ਬਿਲਕੁਲ ਇਹ ਕਹਿ ਰਹੇ ਨੇ ਕਿ ਇਸੇ ਜਗ੍ਹਾ ਤੋਂ ਹੀ ਜਿਹੜਾ Dharmendra ਜੀ ਦਾ ਜਿਹੜਾ ਗਾਜਰ ਪਾਕ ਆ ਉਹ ਜਾਂਦਾ ਸੀ। ਤਾਂ ਬੇਹੱਦ ਯਾਦਾਂ ਜਿਹੜੀਆਂ ਨੇ ਉਹ ਜੁੜੀਆਂ ਹੋਈਆਂ ਨੇ ਸਾਹਨੇਵਾਲ ਦੀਆਂ Dharmendra ਜੀ ਉਹਨਾਂ ਦੇ ਨਾਲ। ਤੇ ਇਸ ਵੇਲੇ ਤਾਂ ਸਾਹਨੇਵਾਲ ਜੇਕਰ ਗੱਲ ਕਰੀਏ, ਉੱਥੇ ਸੋਗ ਦੀ ਲਹਿਰ ਹੈ। ਜਿੱਥੇ ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ ਤਾਂ ਉੱਥੇ ਸਾਹਨੇਵਾਲ ਦੇ ਵਿੱਚ ਵੀ ਇਸ ਵੇਲੇ ਜਿਹੜੀ ਕਿ ਸੋਗ ਦੀ ਲਹਿਰ ਹੈ ਉਹ ਦੇਖੀ ਜਾ ਰਹੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਇਕਬਾਲ, ਦੈਨਿਕ ਸਵੇਰਾ, ਸਾਹਨੇਵਾਲ।